ਗੱਡੀ ਦੀ ਹਾਲਤ ਦੇਖ ਲਓ ਹੁਣ। ਕਿਉਂ ਅੰਦਰੋਂ ਵੀ ਇਦਾਂ ਹੀ ਹੋਣੀ, ਕਰਾਉਣਾ ਤੁਹਾਨੂੰ ਚੈੱਕ। ਕਿਹਾ ਸੀ ਇਹ ਇਹ ਅੱਜ ਕੱਲ ਰਹਿੰਦੀ ਆ ਡੈਡੀ ਦੇ ਕੋਲ। ਓਏ ਹੋਏ ਹੋਏ ਹੋਏ, ਗੱਡੀ ਦੀ ਹਾਲਤ ਦੇਖੋ ਤੁਸੀਂ। ਤੇ ਡੈਡੀ ਅੱਜ ਮੈਨੂੰ ਕਹਿੰਦੇ ਯਾਰ ਇਹਨੂੰ ਸੈੱਟ ਸੁੱਟੀ ਕਰਾ ਦੇ, ਗੱਡੀ ਖਿੱਚਦੀ ਆ। ਪਤਾ ਨਹੀਂ ਹੁਣ ਦੇਖਦੇ ਆ ਕੀ ਬਣਾਇਆ ਇਹਦਾ।
ਨਿਊ ਰਾਮਦਾਸ ਕਲੋਨੀ ਗੁਰਦਾਸਪੁਰ ਤੋਂ ਪ੍ਰੀਤਮ ਦਾਸ।
ਇੱਕ ਤਾਂ ਖੱਬੇ ਪਾਸੇ ਨੂੰ ਜਾਂਦੀ ਆ ਕਹਿੰਦੇ, ਹੋਰ ਵੀ ਪ੍ਰੋਬਲਮਸ ਹੈਗੀਆਂ ਦੋ ਚਾਰ। ਆ ਇੱਕ ਏ ਬੀ ਐਸ ਦਾ ਨਿਸ਼ਾਨ ਇਹ ਸੈੱਟ ਕਰਾਇਆ ਸੀ ਪਰ ਫੇਰ ਆ ਗਿਆ। ਨੱਬੇ ਹਜ਼ਾਰ ਚੱਲ ਚੱਲੀ ਆ, ਚੱਲ ਚੱਲੀ ਕਿ ਚੱਲ ਗਈ ਆ। ਚਲੋ ਦੇਖਦੇ ਆ, ਅੱਜ ਕਰਾਉਨੇ ਆ ਇਹਨੂੰ ਓਕੇ। ਬਾਬੇ ਪਿੰਡੋਂ ਤੁਰਿਆ ਤੇ ਘੁੰਮਦਾ ਘਮਾਉਂਦਾ ਨਾ ਬੱਸ ਸਟੈਂਡ ਪਹੁੰਚ ਗਿਆ, ਪਰ ਕਾਰ ਵਾਸ਼ ਵਾਲਾ ਕੋਈ ਵੀ ਫ੍ਰੀ ਨਹੀਂ ਆ। ਆ ਚੱਕਰ ਹੀ ਆ, ਚਾਰ ਚਾਰ ਗੱਡੀਆਂ ਖੜੀਆਂ ਪਈਆਂ ਤੇ ਗੱਡੀ ਦੀ ਅਲਾਈਨਮੈਂਟ ਵੀ ਕਰਵਾਣੀ ਆ, ਸਮਝ ਨਹੀਂ ਲੱਗ ਰਹੀ ਪਹਿਲਾਂ ਗੱਡੀ ਧਵਾਵਾਂ ਕੀ ਕਰਾਂ। ਚਲੋ ਦੇਖਦੇ ਆ, ਦਿਖਾਨੇ ਆ ਤੁਹਾਨੂੰ। ਕੋਈ ਕਾਰ ਵਾਸ਼ ਵਾਲਾ ਫ੍ਰੀ ਮਿਲੇ ਮਿੱਤਰੋ। ਸਾਰੇ ਕਹਿੰਦੇ ਦੋ ਘੰਟੇ ਭਾਜੀ, ਦੋ ਘੰਟੇ ਭਾਜੀ, ਇੰਨਾ ਟਾਈਮ ਕਿੱਥੇ ਉਸਤਾਦ ਜੀ। ਚਲੋ ਮਿਲਦੇ ਆ ਬ੍ਰੇਕ ਤੋਂ ਬਾਅਦ।
Two hours later.
ਹੁਣ ਲੱਗਾ ਜੇ ਟਾਈਮ, ਡਰਾਈਵਰ ਅਨਾੜੀ ਲੱਗਦਾ। ਰੇਸ ਦੇ ਉਸਤਾਦ ਖਿੱਚ ਕੇ ਇਹਦੀ।
अबे साले, तभी मेरा माफ करना, गुस्से में इधर उधर निकल।
ਮੈਂ ਆਵਾਂ ਜ਼ਿਆਦਾ ਰੇ ਮੇਰਾ ਤਾਂ ਉਸਤਾਦ ਗੇਅਰ ਹੀ ਵੱਡਾ ਪਾਇਆ ਤੂੰ, ਤੀਜਾ ਪਾਇਆ ਲੱਗਦਾ, ਪਹਿਲਾ ਪਾ। ਚਲੋ ਜੀ, ਉਹਦਾ ਉਸਤਾਦ ਪੋਲੋ ਦੀ ਬੇਇੱਜ਼ਤੀ ਕਰਾਈ ਜਾਂਦਾ। ਆਇਆ ਥੱਲੇ। ਹਾਂ ਚਾੜ ਦੇਣੀ ਮੈਂ, ਚਾੜ ਦੇਣਾ ਕੋਈ ਨਾ, ਤੂੰ ਬਸ ਮਾੜਾ ਜਿਹਾ ਮੂਹਰੇ ਆ ਜਾ।
ਮਾਮਾ ਪੋਲੋ ਦੀ ਬੇਇੱਜ਼ਤੀ ਕਰਾ ਦੇਣ ਲੱਗਾ ਸੀਗਾ। ਕਿੱਥੇ ਸਾਂਢ ਗੱਡੀ ਆ ਤੇ ਤੇਰੇ ਕੋਲ ਮਾਮਾ ਕਿਤੇ ਚੜ੍ਹਦੀ ਨਹੀਂ।
क्या बात है सर, क्या बात है सर, क्या बात, ये बात है। अरे सर क्या।
ਕਹਿੰਦਾ ਮੈਂ ਚੜਾਉਣਾ ਭਾਜੀ, ਤੂੰ ਰਹਿਣ ਹੀ ਦੇ। ਇੱਕ ਮਿੰਟ ਲੰਘ ਲੈਂਦੇ ਯਾਰ।
Few minutes later.
ਬਾਬੇ ਹੁਣ ਲਾ ਲਊਗਾ, ਇਹਨੇ ਤਾਂ ਮੁੜ ਕੇ ਛੱਡ ਕੇ ਦੌੜ ਜਾਣਾ। ਸਹੀ ਆ, ਸਹੀ ਆ। ਕਹਿੰਦਾ ਇੱਥੇ ਚੜਾ ਲੈਨੇ ਆ ਮਾਮਾ। ਆਹ ਤਾਂ ਮੈਨੂੰ ਸਭ ਤੋਂ ਰਿਸਕੀ ਕੰਮ ਲੱਗਦਾ, ਇੱਥੇ ਗੱਡੀ ਚੜਾ ਕੇ ਸਾਫ਼ ਕਰਨੀ। ਉਹ ਫਿਰ ਵੀ ਸਹੀ ਆ। ਮੈਂ ਕਿਹਾ ਜਦੋਂ ਤੱਕ ਗੱਡੀ ਵਾਸ਼ ਹੁੰਦੀ ਆ, ਜੂਸ ਦਾ ਗਲਾਸ ਹੀ ਪੀ ਜਾਂਦੇ ਆ ਇੱਕ ਦਾ ਗਲਾਸ ਬਾਬੇ।
Hour later.
ਹਾਂਜੀ, ਤੇ ਗੱਡੀ ਆਪਣੀ ਹੋ ਗਈ ਸੀ ਵਾਸ਼। ਕਰ ਲਓ ਚੈੱਕਮੈਂਟ। ਚੰਗੀ ਤਰ੍ਹਾਂ ਨਹੀਂ ਕੀਤੀ ਹਜੇ ਉਹਨਾਂ ਨੇ, ਗੰਦੀ ਹੈ ਹੀ ਬਹੁਤ। ਚਲੋ ਫਿਰ ਵੀ ਬਹੁਤ ਹੱਦ ਤੱਕ ਸਾਫ਼ ਆ। ਹੁਣ ਆਪਾਂ ਲੱਗੇ ਆ ਵੀਲ ਬੈਲੈਂਸਿੰਗ ਕਰਾਉਣ, ਤੇ ਆਹ ਆਪਾਂ ਸਪਰੇਅ ਲੈ ਆਏ ਸੀਗੇ। ਹੁਣ ਜਦੋਂ ਮੈਂ ਕਹਿੰਦਾ ਟਾਇਰ ਖੋਲਣੇ ਆ, ਇੱਕ ਵਾਰੀ ਰੈੱਡ ਸਪਰੇਅ ਕਰ ਦਾਂਗੇ। ਉਹ ਵੀ ਬਲੈਕ ਹੋ ਗਈ ਸੀ। ਤੇ ਆ ਜਾਓ ਕਰਾਉਂਦੇ ਆ ਗੱਡੀ ਸੈਟਮੈਂਟ, ਤੇ ਆ ਮੁੜ ਕੇ ਨਿਸ਼ਾਨ ਚੈੱਕ ਕਰਵਾਉਣਾ ਆ। ਹੈਗੇ ਹਜੇ ਦੋ ਚਾਰ ਕੰਮ। ਪੈਂਚਰ ਨਿਕਲਿਆ, ਕਿੱਲ ਚੈੱਕ ਕਰੋ। ਆ ਕਿੱਲ ਹੀ ਬੜਾ ਤਗੜਾ ਡੇ ਨਿਕਲਿਆ ਓਏ। ਬਾਕੀ ਸਪਰੇਆਂ ਵੱਜ ਚੁੱਕੀਆਂ ਨੇ ਗੱਡੀ ਤੇ।
ਲਾਲੋ ਲਾਲ ਕਰ ਦੇਣੀ ਹੋਰ। ਲਾਲੋ।
Hour later.
ਬਾਬੇ, ਪਹਿਲਾਂ ਭੁੱਖ ਬਹੁਤ ਲੱਗੀ ਆ, ਪੇਟ ਪੂਜਾ ਕਰ ਲਈਏ, ਫੇਰ ਦਿਖਾਨੇ ਆ ਗੱਡੀ ਦੀ ਬ੍ਰੇਕ ਬਰੂਕ ਕਿਹੜਾ ਨਿਸ਼ਾਨ ਹੁੰਦਾ। ਹਣਾ ਸੱਬੇ ਖਾਦਾ ਜਾਵੇ ਕਹਿੰਦੇ। ਆਪਾਂ ਜਿਹੜੀ ਸਪਰੇਅ ਮਾਰ ਲਈ ਸੀ ਸੱਬੇ, ਥੋੜਾ ਵਿੱਚ ਸਬਜ਼ੀਆਂ ਸੁਬਜ਼ੀਆਂ ਆ ਜਾਣਗੀਆਂ। ਤੁਹਾਡਾ ਭਰਾ ਅੱਗੇ ਨਹੀਂ ਥੋੜਾ ਸੈੱਟ ਜਿਹਾ ਹੈਗਾ, ਥੋੜਾ ਹੈਲਦੀ ਹੋ ਜਾਏ ਕੁਛ। ਦੇਖਦੇ ਹਾਂ ਕੋਈ ਸਸਤਾ ਟਿਕਾਊ ਆਈਟਮ। ਹੁਣ ਆਪਾਂ ਲੱਗੇ ਆ ਗੱਡੀ ਦੀ ਬ੍ਰੇਕ ਸੈੱਟ ਕਰਾਉਣ। ਜਿਹੜਾ ਏ ਬੀ ਐਸ ਦਾ ਨਿਸ਼ਾਨ ਜਿਹਾ ਆਂਦਾ ਸੀ, ਬ੍ਰੇਕ ਦਾ ਹੀ ਆ। ਨਾਲੇ ਇਹਦੇ ਵੀ ਹੱਥ ਲਵਾ ਹੀ ਲਈਏ, ਕੀ ਕਹਿੰਦੇ। ਉੱਦਾਂ ਤੰਗ ਤੇ ਨਹੀਂ ਕਰਦੀ ਬ੍ਰੇਕ, ਪਰ ਫਿਰ ਵੀ ਨਿਸ਼ਾਨ ਉਹ ਬ੍ਰੇਕ ਦਾ ਆ। ਦੇਖ ਲੈਨੇ ਆ ਕੀ ਬਣਦਾ। ਐਨਕ ਨਹੀਂ ਲੈਣੀ ਚਾਹੀਦੀ ਲਾ ਬਾਬੇ, ਐਨਕ ਇਹ ਇੱਥੇ ਰੱਖ।
Few minutes later. Hour later.
ਤੇ ਗੱਡੀ ਕਰਾ ਲਈ ਸੀ ਥੋੜੀ ਸੈੱਟ। ਆ ਗਏ ਆ ਮੁੰਡੇ ਮਾਸੀ ਦੇ ਕੋਲ, ਇਹਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਆ। ਤੇ ਚਾਹ ਚੂ ਪੀ ਕੇ ਮੁੰਡੇ ਹੋ ਗਏ ਸੀ ਕੈਮ। ਉਹ ਖੜੀ ਆਪਣੀ ਲਾਲੋ, ਕਰੋ ਚੈੱਕ ਸ਼ੀਸ਼ੇ 'ਚ। ਤੇ ਹੁਣ ਅੱਗੇ ਦੀ ਪਲੈਨਿੰਗ ਦੇਖਦੇ ਆ ਕੀ ਕਰਨਾ ਤੇ ਕਿੱਧਰ ਨੂੰ ਜਾਣਾ। ਮਿਲਦੇ ਆ ਬ੍ਰੇਕ ਤੋਂ ਬਾਅਦ। ਹਾਂਜੀ, ਤੇ ਆ ਗਏ ਸੀ ਘਰੇ ਗੱਡੀ ਗੁੱਡੀ ਸੈੱਟ ਕਰਾ ਕੇ, ਤੇ ਮਿਲਦੇ ਆ ਨਵੇਂ ਵਲੌਗ 'ਚ ਕੁਝ ਨਵਾਂ ਲੈ ਕੇ। ਬਾਕੀ ਜਲਦੀ ਤੁਹਾਨੂੰ ਇੰਟਰਨੈਸ਼ਨਲ ਵਲੌਗ ਦੇਖਣ ਨੂੰ ਮਿਲਣਗੇ ਸੂਨ। ਤੇ ਓਕੇ ਵੀ ਮਿੱਤਰੋ, ਅੱਜ ਦਾ ਵਲੌਗ ਇਹੀ ਸੀਗਾ ਛੋਟਾ ਜਿਹਾ।